ਦੇ ਸਾਹਨੇਵਾਲ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਪ੍ਰਦਰਸ਼ਨੀ ਲੱਗ ਰਹੀ ਹੈ। ਇਸੇ ਤਹਿਤ ਪੰਜਾਬ ਦੀ ਸਭ ਤੋਂ ਵੱਡੀ ਇੰਡਸਟਰੀਅਲ ਇੰਟੀਰੀਅਰ ਤੇ ਐਕਸਟੀਰੀਅਰ ਐਕਸਪੋ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮਿਸ ਇੰਡੀਆ ਰਹਿ ਚੁੱਕੀ ਤੇ ਅਦਾਕਾਰਾ ਰਿਸ਼ਿਤਾ ਰਾਣਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਦੌਰਾਨ ਕ੍ਰਿਸਟਲ ਵੱਲੋਂ ਨਵੇਂ ਪ੍ਰੋਡਕਟ ਲਾਂਚ ਕੀਤੇ ਗਏ ਅਤੇ ਨਾਲ ਹੀ ਕੌਮੀ ਖੇਡਾਂ ਦੇ ਵਿੱਚ ਯੋਗਦਾਨ ਪਾਉਣ ਵਾਲੇ ਅਤੇ ਮੈਡਲ ਜਿੱਤ ਕੇ ਲਿਆਉਣ ਵਾਲੇ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੂੰ ਖੇਡ ਕਿੱਟਾਂ ਤੇ ਟਰੈਕ ਸੂਟ ਵੀ ਵੰਡੇ ਗਏ। ਇਸ ਦੌਰਾਨ ਕ੍ਰਿਸਟਲ ਗਰੁੱਪ ਦੇ ਚੇਅਰਮੈਨ ਨੇ ਆਪਣੇ ਨਵੇਂ ਪ੍ਰੋਡਕਟਾਂ ਦੇ ਬਾਰੇ ਜਾਣਕਾਰੀ ਦਿੱਤੀ। ਨਾਲ ਹੀ ਖਿਡਾਰੀਆਂ ਬਾਰੇ ਕਿਹਾ ਕਿ ਸਾਡੇ ਖਿਡਾਰੀ ਕਿਸੇ ਵੀ ਖੇਤਰ ਵਿੱਚ ਘੱਟ ਨਹੀਂ ਹਨ। ਉਹ ਪੰਜਾਬ ਦਾ ਮਾਣ ਪੂਰੇ ਦੇਸ਼ ਦੇ ਵਿੱਚ ਵਧਾ ਰਹੇ ਨੇ। ਕੌਮੀ ਖੇਡਾਂ ਦੇ ਵਿੱਚ ਉਹਨਾਂ ਵੱਲੋਂ ਬਿਹਤਰੀਨ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਕਰਕੇ ਅੱਜ ਵੱਖ-ਵੱਖ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਰਿਸ਼ਿਤਾ ਰਾਣਾ ਨੇ ਕਿਹਾ ਕਿ ਇਸ ਸੰਬੰਧ 'ਚ ਅੱਠ ਫਰਵਰੀ ਨੂੰ ਆਰ ਆਰ ਪ੍ਰੋਡਕਸ਼ਨ ਹਾਊਸ ਦੇ ਵੱਲੋਂ ਫਿਲਮ ਖਿਡਾਰੀ ਦੀ ਸਟਾਰ ਕਾਸਟ ਦਾ ਨਿੱਘਾ ਸਵਾਗਤ ਕੀਤਾ ਜਾਵੇਗਾ ਤੇ ਨਾਲ ਹੀ ਫਿਲਮ ਦੀ ਪ੍ਰਮੋਸ਼ਨ ਵੀ ਕੀਤੀ ਜਾਵੇਗੀ।
ਕ੍ਰਿਸਟਲ ਸਿਜ਼ਲਰ ਲੁਧਿਆਣਾ। ਅੱਜ ਅਸੀਂ ਇੱਥੇ ਐਗਜ਼ੀਬਿਸ਼ਨ ਵਿੱਚ ਆਪਣੇ ਨਵੇਂ ਪ੍ਰੋਡਕਟਸ ਲੈ ਕੇ ਆਏ ਹਾਂ।
ਹੱਥ ਪਿੱਛੇ ਕਰੀਏ ਜੀ।
ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਇੱਥੇ ਬਿਲਡਿੰਗ ਦੀ, ਆਰਕੀਟੈਕਚਰ ਦੀ ਔਰ ਇੰਟੀਰੀਅਰ ਡੈਕੋਰੇਸ਼ਨ ਦੀ ਇੱਥੇ ਐਗਜ਼ੀਬਿਸ਼ਨ ਲੱਗੀ ਹੈ ਸਾਹਨੇਵਾਲ ਦੇ ਕੋਲ। ਇਹਦੇ ਵਿੱਚ ਹਰ ਚੀਜ਼ ਦੇਖਣ ਨੂੰ ਮਿਲਦੀ ਹੈ। ਨਵੀਂ ਨਵੀਂ ਟੈਕਨੀਕ ਆਈ ਹੈ ਇਹਦੇ ਵਿੱਚ, ਨਵੇਂ ਨਵੇਂ ਡਿਜ਼ਾਈਨਰ। ਬਿਲਡਿੰਗ ਨੂੰ ਆਪਾਂ ਕਿਸ ਤਰ੍ਹਾਂ ਸਜਾਉਣਾ ਹੈਗਾ, ਬਿਲਡਿੰਗ ਨੂੰ ਕਿਸ ਤਰ੍ਹਾਂ ਬਣਾਉਣਾ ਹੈਗਾ, ਆਪਾਂ ਕੀ ਇਹਦੇ ਵਿੱਚ ਆਪਾਂ ਕਰ ਸਕਦੇ ਹਾਂ, ਟਾਈਲਾਂ ਹੋਈਆਂ, ਪਰਦੇ ਹੋ, ਹਰ ਤਰ੍ਹਾਂ ਦੀ ਬਿਲਡਿੰਗ ਦੇ ਮੁਤਾਬਕ ਇਹਦੇ ਵਿੱਚ ਸਭ ਕੁਝ ਡਿਸਪਲੇ ਕੀਤਾ ਹੈ। ਇਸ ਬਹੁਤ ਕੁਝ ਦੇਖਣ ਨੂੰ ਹੈਗਾ ਵਾ। ਕ੍ਰਿਸਟਲ ਨੇ ਇਹਦੇ ਵਿੱਚ ਇਲੈਕਟ੍ਰੀਕਲ ਦੇ ਵਿੱਚ ਆਪਣਾ ਸਟਾਲ ਲਗਾਇਆ ਹੈ। ਅਗਰ ਬਿਲਡਿੰਗ ਦੀ ਗੱਲ ਕਰੀਏ ਤੇ ਬਿਲਡਿੰਗ ਦੇ ਵਿੱਚ ਵਾਇਰਿੰਗ ਦੀ ਕੇਬਲ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ। ਵਾਇਰਿੰਗ ਕੇਬਲ ਅਸੀਂ ਥ੍ਰੀ ਲੇਅਰ ਦੀ ਐਫ ਆਰ ਐਲ ਐਸ ਜੋ ਵਾਇਰ ਅਸੀਂ ਇੱਥੇ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਆਟੋਮੈਟਿਕ ਚੇਂਜ ਜਿਹੜਾ ਹੁਣੀ ਜਸਟ ਅਸੀਂ ਲਾਂਚ ਕੀਤਾ ਹੈਗਾ ਨਵੀਂ ਸਾਰੀ ਨਵੀਂ ਟੈਕਨੋਲੋਜੀ ਨਾਲ। ਕੋਈ ਵੀ ਕਿਤੇ ਵੀ ਸ਼ਾਰਟ ਸਰਕਟ ਪੈ ਜਾਵੇ, ਕਿਤੇ ਵੀ ਕਿਸੇ ਹੋਟਲ ਦੇ ਵਿੱਚ, ਕਿਸੇ ਵੀ ਫੈਕਟਰੀ 'ਚ ਕਿਤੇ ਲੱਗਾ ਹੈ, ਸ਼ਾਰਟ ਸਰਕਟ ਹੋ ਜਾਂਦਾ ਹੈ ਤੇ ਆਪਣੇ ਆਪ ਟ੍ਰਿਪ ਕਰ ਜਾਂਦਾ, ਉਹਨਾਂ ਨਾਲ ਜਿਹੜਾ ਅੱਗੇ ਆਪਣੀ ਫਾਇਰ ਅੱਗੇ ਨਹੀਂ ਵੱਧਦੀ। ਇਹ ਬਹੁਤ ਵਾਰੀ ਅਸੀਂ ਇੱਕ ਇਹਦੇ ਵਿੱਚ ਫੀਚਰ ਐਡ ਕੀਤਾ ਹੈ ਜਿ- ਜਿਹੜਾ ਕਿ ਆਮ ਇਹ ਚੀਜ਼ ਨਹੀਂ ਹੈਗੀ ਬ- ਬਾਕੀ ਚੀਜ਼ ਦੇ ਵਿੱਚ ਅਸੀਂ ਇਹ ਚੀਜ਼ ਵਿੱਚ ਹੋਰ ਸਾਡੀ ਬਹੁਤ ਬੜੀ ਵੱਡਾ ਐਮਸੀਸੀਬੀ, ਡੀਬੀਜ਼, ਵਾਇਰਿੰਗ ਕੇਬਲ ਦੇ ਨਾਲ ਨਾਲ ਸਾਡੇ ਕੋਲ ਬੀਐਲਡੀਸੀ ਫੈਨਸ ਹੈਗੇ ਆ, ਗੀਜ਼ਰ ਹੈਗੇ ਆ, ਹੋਰ ਬਹੁਤ ਕੁਛ ਹੈਗਾ। ਮਤਲਬ ਤੁਸੀਂ ਹਰ ਚੀਜ਼ ਇੱਥੇ ਤੁਸੀਂ ਅਵੇਲੇਬਲ ਹੈ। ਬਿਲਡਿੰਗ ਦੇ ਬਾਰੇ, ਇੰਡਸਟਰੀ ਦੇ ਬਾਰੇ ਤੁਸੀਂ ਸਾਡੇ ਸਟਾਲ ਦੇ ਉੱਪਰ ਜਾਓਗੇ, ਚਾਰ ਸੌ ਦਸ ਪ੍ਰੋਡਕਟ ਅਸੀਂ ਬਣਾ ਰਹੇ ਹਾਂ। ਅਸੀਂ ਅਲੱਗ-ਅਲੱਗ ਤਰ੍ਹਾਂ ਨਾਲ ਸਭ ਡਿਸਪਲੇ ਕੀਤੇ ਹਨ ਤੇ ਇਹਦੇ ਵਿੱਚ ਅਸੀਂ ਮੈਂ ਚਾਰ ਸੌ ਦਸ ਪ੍ਰੋਡਕਟ ਦੇ ਨਾਲ ਨਾਲ ਆਪਣੇ ਜਿਹੜੇ ਯੂਜ਼ਰ ਹੈਗੇ ਨੇ।
ਅਸੀਂ ਉੱਨੀ ਸੌ ਸੱਠ ਤੋਂ ਸਾਡੀ ਫਰਮ ਚੱਲ ਰਹੀ ਹੈ। ਸਾਨੂੰ ਚੁਰੰਜਾ ਇਅਰਸ ਹੋ ਗਏ ਹਨ। ਅਸੀਂ ਮੈਂ ਉਹਨਾਂ ਸਾਰਿਆਂ ਆਪਣੇ ਡੀਲਰਸ ਦਾ, ਚੈਨਲ ਪਾਰਟਨਰਸ ਦਾ, ਡਿਸਟ੍ਰੀਬਿਊਟਰ ਦਾ, ਸਾਥ ਸਾਥ ਕੰਜ਼ਿਊਮਰ ਦਾ ਬਹੁਤ ਬੜਾ thanks ਕਰਦਾ ਕਿ ਜਿਹੜੇ ਨੇ ਸਾਡੀ ਪ੍ਰੋਡਕਟ ਵਿੱਚ ਅੱਜ ਤੱਕ ਸੈਟੀਸਫੈਕਸ਼ਨ ਕਰੀ ਹੈ, ਉਹ ਸਾਡੀ ਪ੍ਰੋਡਕਟ ਯੂਜ਼ ਕਰਦੇ ਆ। ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਵੀ ਇੱਥੇ ਆ ਕੇ ਸਾਡੀ ਪ੍ਰੋਡਕਟ ਦੇਖੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਿਸ਼ਿਤਾ ਰਾਣਾ, Miss India Quintessential twenty twenty-three, brand ambassador of Crystal Switchgear ਤੇ ਨਾਲ ਹੀ ਵਾਈਸ ਚੇਅਰਮੈਨ ਆਫ ਬਸਤੀ ਵਿਕਾਸ ਬੋਰਡ, ਇਹਦੇ ਨਾਲ ਹੀ incharge of all Rizvi T V centre. ਅੱਜ ਅਸੀਂ ਇੱਥੇ ਆਏ ਹਾਂ, ਸਾਹਨੇਵਾਲ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਹੈ ਤੇ ਅਸੀਂ ਕ੍ਰਿਸਟਲ ਦਾ ਸਟਾਲ ਲਗਾਇਆ ਸੀ। ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣਾ ਚਾਹੂੰਗੀ ਸਰ ਨੂੰ ਕਿ ਆਲਰੇਡੀ ਚਾਰ ਸੌ ਦਸ ਪ੍ਰੋਡਕਟ ਸਾਡੇ ਯੂਨਿਟ ਦੇ ਵਿੱਚ ਹੈ, ਸਾਡੀ ਕੰਪਨੀ ਬਣਾ ਰਹੀ ਹੈ ਤੇ ਅੱਜ ਆਟੋਮੈਟਿਕ ਟਰਾਂਸਫਾਰਮਰ ਚੇਂਜ ਓਵਰ ਅਸੀਂ ਨਿਊ ਅੱਜ ਪ੍ਰੋਡਕਟ ਲਾਂਚ ਕੀਤਾ ਹੈ ਤੇ ਇਹ ਸਾਡੀ ਫੈਮਿਲੀ 'ਚ ਐਡ ਹੋ ਗਿਆ। ਤੇ ਨਾਲ ਹੀ ਤੁਹਾਨੂੰ ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਆਲਰੇਡੀ ਸਾਡੀ ਕੰਪਨੀ ਬਹੁਤ ਹੀ ਅੱਛੇ ਵਿਚਾਰਾਂ ਦੇ ਨਾਲ ਸਪੋਰਟਸ ਨੂੰ, ਪੰਜਾਬ ਦੇ ਵਿੱਚ ਕਲਚਰ ਨੂੰ, ਪੰਜਾਬੀ ਸੱਭਿਆਚਾਰ ਸੱਭਿਆਚਾਰ ਨੂੰ ਵੀ ਬਹੁਤ ਪ੍ਰਮੋਟ ਕਰਦੀ ਹੈ। ਉਹਦੇ ਨਾਲ ਹੀ ਅੱਜ ਸਾਡਾ ਆਰ ਆਰ ਪ੍ਰੋਡਕਸ਼ਨ ਦਾ ਲਾਂਚ ਹੋਇਆ ਸੀ। ਆਰ ਆਰ ਪ੍ਰੋਡਕਸ਼ਨ ਹਾਊਸ ਇੱਕ ਐਸੀ ਫਰਮ ਹੈ ਜੋ ਬੱਚਿਆਂ ਨੂੰ, ਨਵੇਂ ਚਿਹਰਿਆਂ ਨੂੰ ਮੌਕਾ ਦਿੰਦੀ ਹੈ ਬਾਲੀਵੁੱਡ ਦੀ ਤਰਫ ਜਾਂ ਉਹਨਾਂ ਦੀ ਸੁਪਨੇ ਪੂਰੇ ਕਰਨ। ਆਰ ਆਰ ਪ੍ਰੋਡਕਸ਼ਨ ਦਾ ਜਿਹੜਾ ਫਰਸਟ ਪ੍ਰੋਜੈਕਟ ਹੈ, ਉਹ ਅੱਠ ਫਰਵਰੀ ਨੂੰ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਖਿਡਾਰੀ ਫਿਲਮ ਦੀ ਪੂਰੀ ਟੀਮ ਦਾ welcome ਕਰਦੇ ਹਾਂ ਤੇ ਨਾਲ ਹੀ ਉਹਨਾਂ ਦੀ ਪ੍ਰਮੋਸ਼ਨ ਕੀਤੀ ਜਾਏਗੀ। ਖਿਡਾਰੀ ਸਿਰਫ ਫਿਲਮ ਦੇ ਨਹੀਂ, ਬਲਕਿ ਅਸੀਂ ਰੀਅਲ ਲਾਈਫ ਦੇ ਵੀ ਖਿਡਾਰੀਆਂ ਨੂੰ ਪ੍ਰਮੋਟ ਕਰਦੇ ਹਾਂ। ਅੱਜ ਅਸੀਂ ਪੰਜਾਬ ਰੌਕ ਬਾਲ ਐਮੇਚਿਅਰ ਐਸੋਸੀਏਸ਼ਨ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ ਟਰੈਕ ਸੂਟ ਦੇ ਨਾਲ, ਤਾਂ ਜੋ ਟਰੈਕ ਸੂਟ ਉਹਨਾਂ ਦੀ ਅੱਗੇ ਜਾ ਕੇ ਗੇਮ ਖੇਲਣ ਦੇ ਵਿੱਚ ਮਦਦ ਕਰਨ। ਤੇ ਨਾਲ ਹੀ ਮੈਂ ਵਧਾਈ ਦਊਂਗੀ ਉਹ ਸਾਰੇ ਬੱਚਿਆਂ ਨੂੰ ਤੇ ਨਾਲ ਹੀ ਸਾਰੇ ਕੋਚ ਨੂੰ, ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਹੈ, ਵਾਈਸ ਪ੍ਰੈਜ਼ੀਡੈਂਟ ਹੈ, ਕਿ ਉਹਨਾਂ ਦੀ ਇੰਨੀ ਮਿਹਨਤ ਦੇ ਨਾਲ ਹੀ ਅੱਜ ਬੱਚੇ ਪੰਜਾਬ ਦੇ ਨਾਮ ਨੂੰ ਇੰਨਾ ਰੋਸ਼ਨ ਕਰ ਰਹੇ ਹਨ। ਤੇ ਵੰਸ ਅਗੇਨ ਮੈਂ ਸਭ ਨੂੰ ਕੰਗ੍ਰੈਚੁਲੇਸ਼ਨਸ ਕਹੂੰਗੀ ਤੇ thank you ਤੁਹਾਡਾ ਸਾਰਿਆਂ ਦਾ ਤੇ ਇੰਨਾ ਕੀਮਤੀ ਸਮਾਂ ਸਾਨੂੰ।
ਹੈ A T S automatic transformer switch ਜਿਹੜੇ ਆ, ਉਹ ਲਾਂਚ ਕੀਤੇ ਆ, ਜੋ ਕਿ ਟੋਟਲੀ ਮੇਡ ਇਨ ਪੰਜਾਬ ਹੈ। ਟੋਟਲ ਇਹਦਾ ਇਲੈਕਟ੍ਰੋਨਿਕ ਸਰਕਟ, ਟੋਟਲ ਮੋਟਰਾਈਜ਼ ਜਾਂ ਕੁਝ ਵੀ ਹੈ, ਟੋਟਲ ਮੇਕ ਇਨ ਲੁਧਿਆਣਾ ਤੁਸੀਂ ਕਹਿ ਸਕਦੇ ਹੋ। ਦੂਸਰਾ B L D C fan ਦਾ ਅਸੀਂ ਲਾਸਟ ਈਅਰ ਯੂਨਿਟ ਲਗਾਇਆ ਸੀ, ਉਹਦੇ ਸੱਤ ਮਾਡਲ ਹੈ, ਅਸੀਂ ਇੱਥੇ ਡਿਸਪਲੇ ਕੀਤੇ ਹੋਏ ਆ, ਉਹ ਸਾਰੇ ਗਏ। ਤੀਸਰਾ ਜਿਹੜਾ ਹੈਗਾ, ਇਸੇ ਮੌਕੇ ਦੇ ਉੱਤੇ ਅੱਜ ਰਿਸ਼ਿਤਾ ਜੀ ਆਇਆ, ਇਹਨਾਂ ਨੇ ਆਪਣੀ ਜਿਹੜੀ ਇੱਕ ਕੰਪਨੀ ਹੈ ਆਰ ਆਰ ਪ੍ਰੋਡਕਸ਼ਨ ਵਾਲੇ ਇੰਟਰੋਡਿਊਸ ਕੀਤਾ ਹੈ। ਚੌਥਾ ਜਿਹੜਾ ਪੁਆਇੰਟ ਹੈ, ਰਿਟਾਇਰਡ ਐਸਪੀ ਸਾਹਿਬ ਹੈ, ਉਹਨਾਂ ਨੇ ਬੱਚਿਆਂ ਨੂੰ ਜਿਹੜੇ ਨੈਸ਼ਨਲ ਗੇਮ ਖੇਲ ਕੇ ਆਇਆ ਨੈਸ਼ਨਲ ਲੈਵਲ ਤੇ, ਉਹਨਾਂ ਨੇ ਗੋਲਡ ਮੈਡਲ ਲੈ ਕੇ ਆਇਆ, ਸਿਲਵਰ ਲੈ ਕੇ ਮੈਡਲ ਲੈ ਕੇ ਆਇਆ, ਉਹਨਾਂ ਨੂੰ ਅੱਜ ਇੱਥੇ ਇਵੈਂਟ ਤੇ ਸਨਮਾਨਿਤ ਕੀਤਾ ਗਿਆ।
ਖੇਡਾਂ ਨੂੰ
ਉਹ ਖੇਡਾਂ ਨੂੰ ਪ੍ਰਮੋਟ ਲਈ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜਿੱਥੇ ਵੀ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਹੈ, ਚਾਹੇ ਸਟੇਜ ਦੇ ਉੱਤੇ ਹੈ, ਚਾਹੇ ਡਾਂਸ ਦੇ ਉੱਤੇ ਹੈ, ਚਾਹੇ ਗਾਇਕੀ ਦੇ ਉੱਤੇ ਹੈ, ਚਾਹੇ ਪਲੇਇੰਗ ਦੇ ਵਿੱਚ ਹੈ, ਖੇਡਾਂ ਦੇ ਵਿੱਚ ਹੈ, ਜਿੱਥੇ ਵੀ ਪ੍ਰਮੋਸ਼ਨ ਹੈ, ਤਾਂ ਕਿ ਉਹ ਜਿਹੜੇ ਸਮਾਜ ਦੇ ਵਿੱਚ ਜਿਹੜੀਆਂ ਬੁਰੀਆਂ ਆਦਤਾਂ ਜਾਂ ਡਰੱਗਸ ਹੋ ਗਿਆ ਜਾਂ ਅੱਜ ਕੱਲ੍ਹ ਇੱਕ ਮੋਬਾਈਲ ਹੈ, WhatsApp ਹੈ ਜਾਂ ਕੁਝ ਵੀ ਹੈ, ਇਹ ਜਿਹੜੀ ਬਿਮਾਰੀਆਂ ਤੋਂ ਜਾਂ ਇਹ ਗੰਦੀਆਂ ਆਦਤਾਂ ਤੋਂ ਕਿਸੇ ਤਰ੍ਹਾਂ ਦੂਰ ਰੱਖਿਆ ਜਾਏ ਤੇ ਪਲੇਟਫਾਰਮ ਤੇ ਆ ਕੇ ਉਹਨਾਂ 'ਚ ਥੋੜਾ ਜਿਹਾ ਇਨਕਰੇਜ ਆਏ ਕਿ ਅਸੀਂ ਜਿੱਤੀਏ, ਅਸੀਂ ਫਸਟ ਆਈਏ, ਸੈਕੰਡ ਆਈਏ, ਥਰਡ ਆਈਏ। ਹਾਂਜੀ।
ਸਰ, ਇੱਥੇ ਕਿੱਦਾਂ ਦਾ ਹੁੰਗਾਰਾ ਰਿਹਾ ਜੀ ਪ੍ਰਦਰਸ਼ਨ?
ਬਹੁਤ ਵਧੀਆ ਹੁੰਗਾਰਾ ਰਿਹਾ ਆ। ਅ- ਪਰਸੋਂ ਵੀ ਆਰਕੀਟੈਕਚਰ ਦੀ ਟੀਮ ਆਈ ਸੀ, ਕੱਲ ਵੀ ਉਹਨਾਂ ਦੇ ਮੇਨ ਆਈ ਚੇਅਰਮੈਨ ਸਾਹਿਬ ਆਏ ਆ, ਉਹਨਾਂ ਦੇ ਪ੍ਰੈਜ਼ੀਡੈਂਟ ਆਏ ਆ, ਸਾਰੇ ਮੇਰੇ ਖਿਆਲ ਡੇਢ ਸੌ ਤੋਂ ਉੱਤੇ ਆਰਕੀਟੈਕਟ ਵਨ ਟੂ ਵਨ ਹੋ ਕੇ ਗਏ ਆ। ਕੁਝ ਸਾਡੀਆਂ ਪ੍ਰੋਡਕਟ ਜਿਹੜਾ ਉਹਨਾਂ ਨੂੰ ਪਤਾ ਹੀ ਨਹੀਂ ਸੀ, ਕ੍ਰਿਸਟਲ ਇੱਕ ਇੰਡਸਟਰੀਅਲ ਪ੍ਰੋਡਕਟ ਗਿਣਿਆ ਜਾਂਦਾ ਸੀਗਾ, ਲੇਕਿਨ ਉਹਨਾਂ ਦੇ ਮਾਈਂਡ 'ਚ ਹੁਣ ਆ ਗਿਆ ਕਿ ਹੁਣ ਡੋਮੈਸਟਿਕ ਪ੍ਰੋਡਕਟ ਵਿੱਚ ਹੀ ਆਏ ਆ ਔਰ ਯੂਨੀਕ ਪ੍ਰੋਡਕਟ ਲੈ ਕੇ ਆਏ ਆ ਔਰ ਮਾਰਕੀਟ ਤੋਂ ਹਟ ਕੇ ਫੀਚਰਸ ਹੈ। ਜਿਵੇਂ ਸਾਡੀ ਵਾਇਰ ਹੈ, ਥ੍ਰੀ ਲੇਅਰ ਵੀ ਹੈ, ਟਵਿਸਟਡ ਵੀ, ਐਫ ਆਰ ਐਲ ਐਸ ਵੀ ਹੈ, ਤਿੰਨੇ ਕੁਆਲਿਟੀ ਇੱਕ ਹੈ ਜਿਹੜੀ ਕਿ ਅੱਜ ਵੀ ਇੰਡੀਆ 'ਚ ਕਿਸੇ ਦੀ ਵਾਇਰ ਨਹੀਂ ਹੈ। ਇੰਡੀਆ 'ਚ ਨੰਬਰ ਇੱਕ ਤੇ ਅਸੀਂ ਜਾ। Thank you.